ਪ੍ਰਿੰਸੀਪਲ ਸੁਜਾਨ ਸਿੰਘ ਦੀ ਕਹਾਣੀ ਰਾਸ ਲੀਲਾ ਮੈਂ ਉਦੋਂ ਕੋਈ ਨਵਾਂ 10 ਸਾਲਾਂ ਦਾ ਹੋਵਾਂਗਾ ਜਿਸ ਕੋਠੀ ਵਿੱਚ ਅਸੀਂ ਰਹਿੰਦੇ ਸਾਂ ਉਸ ਦੇ ਵਿੱਚ ਰਹਿਣ ਲਈ ਤਿੰਨਾਂ ਟੱਬਰਾਂ ਲਈ ਖੁੱਲੀ ਥਾਂ ਸੀ ਇੱਕ ਹਿੱਸੇ ਵਿੱਚ ਅਸੀਂ ਰਹਿੰਦੇ ਸਾਂ ਤੇ ਦੂਸਰੇ ਹਿੱਸੇ ਵਿੱਚ ਅਮਰਸਰ ਦੇ ਮਸ਼ਹੂਰ ਠੇਕੇਦਾਰ ਸਰਦਾਰ ਤੀਸਰਾ ਵੀ ਇੱਕ Hindu ਵਪਾਰੀ ਸੀ ਤੇ ਉਸ ਦੀ ਉਮਰ ਮੇਰੀ ਹੋਂਦ ਦੀ ਪਰਖ ਅਨੁਸਾਰ ਕੋਈ 60-65 ਸਾਲ ਦਾ ਸੀ ਉਹ ਮੇਰੇ ਜਨਮ ਤੋਂ ਹੀ ਇਸ ਬਾੜੀ ਵਿੱਚ ਰਹਿੰਦਾ ਸੀ ਤੇ ਮੇਰੇ ਨਾਲ ਬੜਾ ਪਿਆਰ ਕਰਦਾ ਸੀ ਮੈਂ ਸੁਣਿਆ ਸੀ ਕਿ ਉਸ ਦਾ ਉਸ ਤੋਂ ਸਿਵਾ ਹੋਰ ਕੋਈ ਨਹੀਂ ਸੀ ਖਬਰੇ ਇਸੇ ਕਰਕੇ ਉਸ ਨੇ ਆਪਣਾ ਵਿਆਹ ਉਥੋਂ ਦੇ ਗਰੀਬ ਘਰ ਨੂੰ ਮੁੱਲ ਦੇ ਕੇ ਕੀਤਾ ਸੀ ਤਿੰਨ-ਚਾਰ ਮਹੀਨੇ ਤੋਂ ਮੈਂ ਬਾਬੇ ਦਾ ਬੂਹਾ ਹਮੇਸ਼ਾ ਬੰਦ ਦੇਖਦਾ ਸਾਂ ਭਾਵੇਂ ਬਾਹਰ ਜਿੰਦਾ ਕੁੰਡਾ ਕਦੇ ਨਹੀਂ ਸੀ ਲੱਗਾ ਹੁੰਦਾ ਇੱਕ ਦਿਨ ਜਦ ਮੈਂ ਸਕੂਲੋਂ ਮੁੜਿਆ ਤਾਂ ਉਹ ਬੂਹਾ ਖੁੱਲਾ ਸੀ ਤੇ ਮੈਂ ਬਾਬੇ ਨੂੰ ਅੰਦਰ ਦੇਖ ਕੇ ਲਾੜ ਨਾਲ ਬਾਬਾ ਬਾਬਾ ਕਰਦਾ ਜਿਉਂ ਹੀ ਅੰਦਰ ਵੜਿਆ ਕਿਉਂ ਹੀ ਉਸ ਨੇ ਘੂਰੀ ਵੱਟ ਕੇ ਚਪੇੜ ਦਿਖਾਈ ਤੇ ਮੂੰਹ ਦੇ ਅੱਗੇ ਉਂਗਲ ਰੱਖ ਕੇ ਚੁੱਪ ਰਹਿਣ ਦਾ ਇਸ਼ਾਰਾ ਕਰਦਿਆਂ ਬਾਹਰ ਨਿਕਲ ਜਾਣ ਨੂੰ ਆਖਿਆ ਮੈਂ ਹੈਰਾਨ ਸਾਂ ਤੇ ਹੈਰਾਨੀ ਦੇ ਨਿਸ਼ਾਨ ਜ਼ਰੂਰ ਬਾਬੇ ਨੇ ਵੀ ਮੇਰੇ ਚਿਹਰੇ ਤੋਂ ਪੜੇ ਹੋਣਗੇ ਮੈਂ ਪਿਛਲੀ ਪੈਰੀ ਵਾਪਸ ਮੁੜਿਆ ਹਿੱਸਾ ਕਿ ਬਾਬੇ ਨੇ ਮੈਨੂੰ ਬਸਤੇ ਸਮੇਤ ਉੱਛੜ ਚੁੱਕ ਲਿਆ ਤੇ ਬਾਹਰ ਲਿਆ ਕੇ ਇੱਕ ਆਨਾ ਮੇਰੀ ਤਲੀ ਤੇ ਰੱਖ ਦਿਆ ਕਿਆ ਕ੍ਰਿਸ਼ਨ ਹੁਣ ਮੈਨੂੰ ਚਾਚਾ ਆਖਿਆ ਕਰ ਕਹੀਂ ਗਾਣਾ ਆਪਣੇ ਸਵਾਲ ਦਾ ਜਵਾਬ ਮੇਰੇ ਹਾਂ ਵਿੱਚ ਸਿਰ ਹਿਲਾਉਣ ਤੋਂ ਲੈ ਕੇ ਉਸ ਮੈਨੂੰ ਪਿਆਰ ਨਾਲ ਥੱਲੇ ਉਤਾਰ ਦਿੱਤਾ। ਘਰ ਪਹੁੰਚਦਿਆਂ ਹੀ ਚਾਈ ਜੀ ਨੇ ਦੁੱਧ ਦਾ ਗਲਾਸ ਦਿੱਤਾ ਤੇ ਆਖਿਆ ਕਿ ਨਿੱਕੀ ਜੀ ਪਰੌਠੀ ਹੁਣੇ ਲਾ ਦਿੰਦੀ ਹਾਂ। ਐਨੇ ਨੂੰ ਬਾਬੇ ਦੀ ਨੌਕਰਾਨੀ ਮੈਨੂੰ ਬੁਲਾਉਣ ਆ ਗਈ। ਚਾਈ ਨੇ ਆਖਿਆ, "ਜਾ ਕਾਕਾ, ਤੇਰੇ ਤਾਇਏ ਨੇ ਸੱਦਿਆ ਹੋਣਾ ਏ।" ਮੈਂ ਹੈਰਾਨ ਹੋ ਕੇ ਪੁੱਛਿਆ, "ਕਿਹੜਾ ਤਾਇਆ? ਠੇਕੇਦਾਰ ਤਾਇਆ?" ਚਾਈ ਨੇ ਉੱਤਰ ਦਿੱਤਾ, "ਕੱਪੜੇ ਵਾਲਾ ਤਾਇਆ।" ਮੈਂ ਕਿਆ ਬਾਬਾ ਤੇ ਆਗਦਾ ਸੀ ਮੈਂ ਤੇਰਾ ਚਾਚਾ ਹਾਂ ਚਾਈ ਹੱਸ ਪਈ ਤੇ ਆਖਿਆ ਆਹੋ ਉਸੇ ਸੱਦਿਆ ਹੈ ਇਹ ਉਸਦੀ ਨਵੀਂ ਨੌਕਰਾਨੀ ਹੈ ਕਾਕਾ ਤੇਰੀ ਤਾਈ ਨੇ ਸੱਦਿਆ ਹੋਣਾ ਏ ਮੈਂ ਇਹੋ ਜੀਆਂ ਗੱਲਾਂ ਸੁਣ ਕੇ ਚੱਕਰਾ ਗਿਆ ਤੇ ਪਰੋਠੀ ਮੋੜ ਖਾਣ ਦੇ ਖਿਆਲ ਨਾਲ ਮੈਂ ਨੌਕਰਾਨੀ ਨਾਲ ਤੁਰ ਪਿਆ ਮੈਂ ਜਦ ਚਾਚੇ ਦੇ ਅੰਦਰ ਵੜਿਆ ਤਾਂ ਉਸ ਨੇ ਮੈਨੂੰ ਪਹਿਲੇ ਵਾਂਗ ਪੁੱਛੜ ਚੁੱਕ ਲਿਆ ਤੇ ਉਸੇ ਤਰ੍ਹਾਂ ਮੈਨੂੰ ਵੱਖੀ ਵਾਲੇ ਕਮਰੇ ਵਿੱਚ ਲੈ ਗਿਆ ਲੋਹੇ ਦੇ ਪਲੰਗ ਦੇ ਲਾਗੇ ਇੱਕ ਲੰਮੀ ਅਲਮਾਰੀ ਦੇ ਆਦਮ ਕੱਦ ਸ਼ੀਸ਼ੇ ਵਿੱਚ ਇੱਕ ਕਣਕ ਭਿੰਨੀ ਪਤਲੀ ਮਲੂਕ ਤੀਵੀ ਆਪਣੇ ਗੋਡਿਆਂ ਤੱਕ ਲੰਮੇ ਕਾਲੇ ਭਾਰੇ ਵਾਲਾ ਨੂੰ ਸਵਾਰ ਰਹੀ ਸੀ ਸ਼ੀਸ਼ੇ ਵਿੱਚੋਂ ਸਾਨੂੰ ਆਉਂਦਾ ਦੇਖ ਕੇ ਉਸ ਮੂੰਹ ਸਾਡੇ ਵੱਲ ਕਰਨ ਤੋਂ ਪਹਿਲਾਂ ਪੰਜਾਬੀ ਰਿਵਾਜ ਅਨੁਸਾਰ ਸਾੜੀ ਦਾ ਪੱਲਾ ਸਿਰ ਤੇ ਲੈ ਲਿਆ ਚਾਚਾ ਜੀ ਨੇ ਕਿਹਾ ਕ੍ਰਿਸ਼ਨ ਤੇਰੀ ਚਾਚੀ ਮੈਂ ਘਰ ਦੀ ਸਿੱਖਿਆ ਮੁਜਬ ਚਾਚੀ ਜੀ ਦੇ ਪੈਰਾਂ ਤੇ ਮੱਥਾ ਟੇਕਣ ਲਈ ਉਤਰਿਆ ਤਾਂ ਚਾਚੀ ਜੀ ਨੇ ਪੈਰ ਪਛਾਹ ਖਿੱਚ ਲੈ ਤੇ ਮੈਨੂੰ ਫੜ ਕੇ ਆਪਣੇ ਨਾਲ ਘੁੱਟ ਲਿਆ ਮੇਰੀਆਂ ਬਾਹਾਂ ਜੋ ਮਸੇ ਉਸ ਦੀ ਕਮਰ ਤੱਕ ਪਹੁੰਚਦੀਆਂ ਸਨ ਪਿਆਰ ਨਾਲ ਦਿਵਾਲੇ ਕੱਸੀਆਂ ਗਈਆਂ ਉਸਨੇ ਮੇਰੇ ਸਿਰ ਦੇ ਵਾਲਾਂ ਵਿੱਚ ਲੰਮੇ ਲੰਮੇ ਕੋਮਲ ਪੋਟੇ ਫੇਰ ਜਾਂ ਕਿਹਾ ਕਿੱਡਾ ਪਿਆਰਾ ਹੈ ਇਹ ਬਾਲਕ रामप्यारी ਚਾਚੇ ਨੇ ਕਿਹਾ ਇਹ ਮੈਨੂੰ ਵੀ ਬੜਾ ਪਿਆਰਾ ਹੈ ਮੈਂ ਇਸ ਨੂੰ ਪੋਟਿਆਂ ਨਾਲ ਮਿੰਮਿੰਕੇ ਪਾਲਿਆ ਹੈ ਮੈਨੂੰ ਚੇਤਾ ਹੈ ਜਦ ਮੈਂ ਚਾਚੀ ਦੇ ਦਿਵਾਲਿਓ ਆਪਣੀਆਂ ਬਾਹਾਂ ਖੋਲੀਆਂ ਸਨ ਤਾਂ ਉਸ ਇੱਕ ਡੂੰਗਾ ਸਾਹ ਖਿੱਚਿਆ ਸੀ ਚਾਚੇ ਨੇ ਪੁੱਛਿਆ ਕਿਉਂ ਕੀ ਗੱਲ ਹੈ ਪਿਆਰੀ ਕੁਝ ਨਹੀਂ ਉਸ ਫਿਰ ਉਸੇ ਤਰ੍ਹਾਂ ਕਰਦਿਆ ਕਿਆ ਤੇ ਕੁਝ ਚਿਰ ਠਹਿਰ ਕੇ ਮੈਨੂੰ ਬੜੇ ਪਿਆਰ ਨਾਲ ਪੁੱਛਿਆ ਤੇਰਾ ਨਾਂ ਕੀ ਹੈ ਬੱਚੇ ਮੇਰੇ ਦਸਨ ਤੇ ਉਸ ਗੈਰ ਪੰਜਾਬੀਆਂ ਵਾਂਗ ਦੁਹਰਾਇਆ ਕ੍ਰਿਸ਼ਨ ਚੰਦਰ ਵਾਲ ਬਿਨਾ ਸਾਂਭਿਆਂ ਸਾਬਨ ਨਾਲ ਹੱਥ ਧੋਕੇ ਤੇ ਇੱਕ ਪਰਚ ਵਿੱਚ ਮਲਾਈ ਚੌਲ ਪਾ ਕੇ ਉਸ ਮੈਨੂੰ ਖਾਣ ਲਈ ਦਿੱਤੇ ਬੜੇ ਸਵਾਦਾਂ ਨਾਲ ਖਾ ਕੇ ਤੇ ਪਰੌਠੀ ਦਾ ਚੇਤਾ ਭੁਲਾ ਮੈਂ ਘਰ ਖੇਡਣ ਤੁਰ ਪਿਆ ਕੋਈ ਤੀਸਰੇ ਦਿਨ ਮਗਰੋਂ ਦੀ ਗੱਲ ਹੈ ਕਿ ਜਦ ਮੈਂ ਸਕੂਲੋਂ ਮੁੜ ਰਿਹਾ ਸਾਂ ਤਾਂ ਚਾਚੇ ਦੇ ਥੋੜੇ ਜੇ ਖੁੱਲੇ ਬੂਹੇ ਵਿੱਚੋਂ ਮੈਨੂੰ ਕੋਈ ਪਛਾਣੀ ਜੀ ਆਵਾਜ਼ ਬੁਲਾਉਂਦੀ ਜਾਪੀ ਮੈਂ ਬਸਤੇ ਸਮੇਤ ਬੂਹਾ ਖੋਲ ਕੇ ਅੰਦਰ ਜਾਵੜਿਆ ਅੰਦਰ ਕੋਈ ਨਹੀਂ ਸੀ ਪਤਾ ਨਹੀਂ ਕਿਉਂ ਮੈਂ ਬਾਹਰ ਦਾ ਬੂਹਾ ਢੋ ਦਿੱਤਾ ਤੇ ਉਸ ਦਿਨ ਵਾਲੇ ਕਮਰੇ ਵੱਲ ਵਧਿਆ ਚਾਚੀ ਉਸੇ ਤਰ੍ਹਾਂ ਫੇਰ ਵਾਲ ਸਵਾਰ ਰਹੀ ਸੀ ਮੈਨੂੰ ਸ਼ੀਸ਼ੇ ਵਿੱਚੋਂ ਅੰਦਰ ਆਉਂਦਾ ਵੇਖ ਕੇ ਉਸ ਆਪਣਾ ਮੂੰਹ ਮੇਰੇ ਵੱਲ ਮੋੜ ਲਿਆ ਪਰ ਅੱਗੇ ਵਾਂਗ ਉਸ ਸਿਰ ਤੇ ਸਾੜੀ ਕੋਈ ਨਾ ਲਈ ਕੁਝ ਚਿਰ ਚਿਰ ਜਿੱਕ ਕੇ ਉਸ ਉਸ ਦਿਨ ਵਾਂਗ ਬਾਹਾਂ ਖਿਲਾਰ ਦਿੱਤੀਆਂ ਮੈਂ ਉੱਥੇ ਖੜੂਤਾ ਹੀ ਉਸ ਦੇ ਗੋਲ ਸੋਹਣੇ ਚਿਹਰੇ ਵੱਲ ਤੱਕਦਾ ਰਿਹਾ ਹੌਲੀ-ਹੌਲੀ ਉਸ ਦੀਆਂ ਅੱਖਾਂ ਵਿੱਚੋਂ ਦੀ ਮੋਟੇ-ਮੋਟੇ ਅਥਰੂ ਇਕੱਠੇ ਹੋ ਗਏ ਮੇਰੇ ਕੋਲੋਂ ਨਾ ਰਹਾ ਗਿਆ ਮੈਂ ਇਹ ਵੀ ਨਾ ਪੁੱਛਿਆ ਕਿ ਉਹ ਰੋਂਦੀ ਕਿਉਂ ਹੈ ਤੇ ਬਾਹਾਂ ਪਸਾਰ ਕੇ ਜਿਉਂ ਹੀ ਅਗਾਂ ਵਧਿਆ ਉਹ ਗੋਡਿਆਂ 'ਪਰ ਹੋ ਗਈ ਮੇਰੀਆਂ ਦੋਵੇਂ ਬਾਹਾਂ ਉਸਦੀ ਪਿੱਠ ਦੀਵਾਰੇ ਕੱਸੀਆਂ ਗਈਆਂ ਤੇ ਉਸਨੇ ਮੈਨੂੰ ਆਪਣੀ ਛਾਤੀ ਨਾਲ ਕੱਸ ਲਿਆ ਉਸ ਦਿਨ ਮੈਂ ਪਹਿਲੀ ਵਾਰ ਅਤਿਅੰਤ ਕੋਮਲਤਾ ਦਾ ਅਹਿਸਾਸ ਕੀਤਾ ਮੇਰੇ ਪਿੰਡੇ ਵਿੱਚ ਸੱਚ ਦੱਸਦਾ ਹਾਂ ਕੰਬਣੀ ਛਿੜ ਪਈ ਚਾਚੀ ਨੇ ਸੱਜਾ ਹੱਥ ਢਿੱਲਾ ਕਰਕੇ ਮੇਰੀ ਗੱਲ ਆਪਣੀ ਖੱਬੀ ਗੱਲ ਨਾਲ ਲਾ ਲਈ ਤੇ ਕਿੰਨਾ ਚਿਰ ਅਸੀਂ ਇਸੇ ਤਰ੍ਹਾਂ ਰਹੇ ਆਖਰ ਉਸ ਦੇ ਹੰਝੂ ਮੇਰੀ ਗੱਲ ਤੋਂ ਵਹਿ ਤੁਰੇ ਇਹ ਗਿੱਲੇ ਵੀ ਸਨ ਤੇ ਕੋਸੇ ਵੀ ਮੈਂ ਹੋਸ਼ ਵਿੱਚ ਆ ਗਿਆ ਸਾਂ ਮੈਂ ਜਦ ਉਸ ਦੇ ਚਿਹਰੇ ਵੱਲ ਨੇੜਿਓ ਧੱਕਿਆ ਤਾਂ ਉਸ ਦੇ ਬੁੱਲ ਕੰਬ ਰਹੇ ਸਨ ਤੇ ਅੱਖਾਂ ਮੀਟੀਆਂ ਹੋਈਆਂ ਸਨ ਆਖਰ ਉਸ ਦੀ ਦੂਸਰੀ ਬਾਂਹ ਵੀ ਢਿੱਲੀ ਹੋਈ ਤੇ ਉਸ ਹੌਲੀ-ਹੌਲੀ ਅੱਖਾਂ ਖੋਲੀਆਂ ਅੱਜ ਕੱਲ ਦੀ ਸੂਝ ਮੁਜਬ ਮੈਂ ਕਹਿ ਸਕਦਾ ਹਾਂ ਕਿ ਉਹ ਸੁੱਤੀਆਂ ਉੱਠੀਆਂ ਅੱਖਾਂ ਵਾਂਗ ਭਾਰੀਆਂ ਤੇ ਅਲਸਾਈਆਂ ਹੋਈਆਂ ਸਨ ਮੈਂ ਪੁੱਛਣਾ ਚਾਹਿਆ ਚਾਚੀ ਉਸਨੇ ਅੱਧ ਵਿੱਚੋਂ ਹੀ ਰਲਿ-ਮਿਲੀ ਬੰਗਲਾ ਤੇ ਹਿੰਦੀ ਵਿੱਚ ਕਿਹਾ ਕ੍ਰਿਸ਼ਨ ਚੰਦਰ ਮੇਰਾ ਨਾਂ ਰਾਧਾ ਹੈ ਰਾਧਾ ਕਹਿ ਕੇ ਆਵਾਜ਼ ਮਾਰਿਆ ਕਰੋ ਮੈਂ ਸਿਰ ਨਾਲ ਸਤਿਵਚਨ ਕਹਿ ਕੇ ਤੇ ਆਪਣੇ ਪਹਿਲੇ ਸਵਾਲ ਨੂੰ ਭੁੱਲਦਿਆਂ ਪੁੱਛਿਆ ਚਾਚਾ ਕਿੱਥੇ ਹੈ ਰਾਦਾ ਨੇ ਆਖਿਆ ਉਹ ਮੰਗਲਾ ਹਾਰਟ ਦੁਕਾਨ ਲੈ ਕੇ ਗਿਆ ਹੈ ਮਛਿਆ ਤੋਂ ਸਿਵਾ ਉਹ ਕਦੇ ਐਸ ਵੇਲੇ ਵੇਲਾ ਨਹੀਂ ਹੁੰਦਾ ਨੌਕਰ ਰਾਣੀ ਮੈਂ ਪੁੱਛਿਆ ਉਹ ਕੱਢ ਦਿੱਤੀ ਉਹ ਸੁੱਤਰ ਦਿੱਤਾ ਉਹ ਚੰਗੀ ਨਹੀਂ ਸੀ ਤੇ ਹੁਣ ਮੈਂ ਸਭ ਕੰਮ ਆਪ ਕਰ ਸਕਾਂਗੀ ਅਚਾਨਕ ਉਸ ਨੂੰ ਪਤਾ ਨਹੀਂ ਕੀ ਹੋਇਆ ਉਹ ਮੇਰੇ ਬਸਤੇ ਨੂੰ ਜੋ ਹਾਲੀ ਤੱਕ ਮੇਰੇ ਮੋਢੇ ਤੋਂ ਖੱਬੀ ਵੱਖੀ ਵੱਲ ਲੰਕਰਿਆ ਸੀ ਉਤਾਰ ਦਿੱਤਾ ਮੇਰਾ ਕੋਟ ਲਾ ਕੇ ਪਲੰਗ ਤੇ ਸੁੱਟ ਪਾਇਆ ਮੇਰੇ ਆ ਬੂਟ ਤਸਮੇ ਖੋਲ ਕੇ ਲਾ ਦਿੱਤਾ ਉਸ ਮੇਰੀ ਸਜੀ ਲੱਤ ਨੂੰ ਅਗਾਹ ਕਰਕੇ ਗੋਡੇ ਤੋਂ ਝਕਾ ਦਿੱਤਾ ਤੇ ਲੱਤ ਨੂੰ ਪੱਬ ਪਰਨੇ ਖੜੀ ਰਹਿਣ ਦਿੱਤਾ ਖੱਬੀ ਲੱਤ ਜਿਉਂ ਦੀ ਤਿਉਂ ਸਿੱਧੀ ਰਹਿਣ ਦਿੱਤੀ ਫਿਰ ਉਹ ਅੱਖਾਂ ਨਾਲ ਚਾਰ ਚਫੇਰੇ ਭਾਲ ਕਰਦੀ ਜਾਪੀ ਫੁਰਤੀ ਨਾਲ ਉਹ ਇੱਕ ਕਿੱਲੀ ਤੋਂ ਲੱਕੜ ਦੀ ਸੋਟੀ ਲਾ ਲਿਆਈ ਤੇ ਮੇਰੇ ਦੋਹੇ ਹੱਥਾਂ ਵਿੱਚ ਲੰਮੇ ਦਾ ਫੜਾ ਕੇ ਇੱਕ ਸਿਰੇ ਵੱਲੋਂ ਮੇਰੇ ਬੁੱਲਾਂ ਤੇ ਰੱਖ ਦਿੱਤੀ ਅਚਾਨਕ ਉਸ ਨੂੰ ਪਤਾ ਨਹੀਂ ਕੀ ਹੋਇਆ ਉਹ ਮੇਰੇ ਬਸਤੇ ਨੂੰ ਜੋ ਹਾਲੀ ਤੱਕ ਮੇਰੇ ਮੋਢੇ ਤੋਂ ਖੱਬੀ ਵੱਖੀ ਵੱਲ ਲੰਘ ਰਿਆ ਸੀ ਉਤਾਰ ਦਿੱਤਾ ਮੇਰਾ ਕੋਟ ਲਾ ਕੇ ਪਲੰਗ ਤੇ ਸੁੱਟ ਦਿੱਤਾ ਮੇਰਾ ਬੂਟ ਤਸਵੇਂ ਖੋਲ ਕੇ ਲਾ ਦਿੱਤਾ ਉਸ ਮੇਰੀ ਸੱਜੀ ਲੱਤ ਨੂੰ ਅਗਾਹ ਕਰਕੇ ਗੋਡੇ ਤੋਂ ਝੁਕਾ ਦਿੱਤਾ ਤੇ ਲੱਤ ਨੂੰ ਪੱਬ ਪਰਨੇ ਖੜੀ ਰਹਿਣ ਦਿੱਤਾ ਖੱਬੀ ਲੱਤ ਜਿਉਂ ਦੀ ਤਿਉਂ ਸਿੱਧੀ ਰਹਿਣ ਦਿੱਤੀ ਫਿਰ ਉਹ ਅੱਖਾਂ ਨਾਲ ਚਾਰ ਚਫੇਰੇ ਭਾਲ ਕਰਦੀ ਜਾਪੀ ਫੁਰਤੀ ਨਾਲ ਉਹ ਇੱਕ ਕਿੱਲੀ ਤੋਂ ਲੱਕੜ ਦੀ ਸੋਟੀ ਲਾ ਲਿਆਈ ਤੇ ਮੇਰੇ ਦੋਹੇ ਹੱਥਾਂ ਵਿੱਚ ਲੰਮੇ ਦਾ ਫੜਾ ਕੇ ਇੱਕ ਸਿਰੇ ਵੱਲੋਂ ਮੇਰੇ ਬੁੱਲਾਂ ਤੇ ਰੱਖ ਦਿੱਤੀ ਫਿਰ ਉਹ ਪਛਾਂਹ ਹਟ ਕੇ ਦੇਖਣ ਲੱਗ ਪਈ ਉਸ ਦੇ ਬੁੱਲਾਂ ਤੇ ਇੱਕ ਕੋਮਲ ਮੁਸਕਰਾਹਟ ਆਈ ਤੇ ਉਸ ਲੰਮੀ ਸਾਰੀ ਹੂੰ ਕੀਤੀ ਕੁਝ ਚਿਰ ਪਿਛੋਂ ਉਹ ਆਪਣੇ ਸ਼ਿੰਗਾਰ ਟੇਬਲ ਦੇ ਦਰਾਜ ਵਿੱਚੋਂ ਇੱਕੋ ਗੁਲਾਬੀ ਰੇਸ਼ਮੀ ਫੀਤਾ ਕੱਢ ਲਈ ਤੇ ਉਸ ਨੂੰ ਮੇਰੇ ਸੁਨਹਿਰੀ ਵਾਲ ਪਰੇ ਹਟਾਉਂਦਿਆਂ ਹੋਇਆਂ ਸਿਰ ਦਿਵਾਲੇ ਬਨ ਕੇ ਖੱਬੇ ਕੰਨ ਲਾਗੇ ਫੁੱਲ ਬਣਾ ਦਿੱਤਾ ਸ਼ੀਸ਼ੇ ਵਾਲੀ ਲੰਮੀ ਅਲਮਾਰੀ ਖੋਲ ਕੇ ਉਸ ਇੱਕ ਪੀਲੀ ਬਨਾਰਸੀ ਸਾੜੀ ਕੱਢੀ ਉਸ ਨੂੰ ਖੋਲਦੀ ਖੋਲਦੀ ਉਹ ਦੂਸਰੀ ਕੰਧ ਤੇ ਇੱਕ ਵੱਡੀ ਤਸਵੀਰ ਵੱਲ ਵਧੀ ਜਿਸ ਨੂੰ ਇੱਕ ਸੇਰਾ ਚੜਾਇਆ ਹੋਇਆ ਸੀ بڑے ਗੌਰ ਨਾਲ ਉਸ ਨੂੰ ਦੇਖਾਂ ਉਹ ਮੇਰੇ ਵੱਲ ਮੁੜੀ ਕਿ ਉਸ ਤਸਵੀਰ ਨੂੰ ਦੇਖ ਦੇ ਕੇ ਮੇਰੇ ਲੱਕ ਦਿਵਾਲੇ ਧੋਤੀ ਬਨਣ ਲੱਗੀ ਧੋਤੀ ਸਜਾ ਕੇ ਉਹ ਬੜੀ ਪ੍ਰਸੰਨ ਜੀ ਬਹਿਬਲਤਾ ਵਿੱਚ ਨਚਲਦੀ ਦਿਸਣ ਲੱਗੀ ਠੇਕੇਦਾਰ ਸਰਦਾਰਾਂ ਦੀ ਨਿੱਕੀ ਕੁੜੀ ਨਵੇਂ ਖਡਾਉਣੇ ਨੂੰ ਆਪਣੇ ਵੱਡੇ ਵੀਰ ਕੋਲੋਂ ਲੈ ਕੇ ਇਸੇ ਤਰ੍ਹਾਂ ਕਰਦੀ ਹੁੰਦੀ ਸੀ ਮੈਨੂੰ ਤੇ ਰਾਧਾ ਉਹੋ ਹੀ ਜਾਪੀ ਥੋੜੇ ਚਿਰ ਮਗਰੋਂ ਉਸ ਫੁਰਤੀ ਨਾਲ ਛੋਟੀ ਖੋ ਕੇ ਬਸ ਤੇ ਲਾਗੇ ਵਗਾਹ ਮਾਰੀ ਮੈਨੂੰ ਆਪਣੀਆਂ ਬਾਹਾਂ ਵਿੱਚ ਲੱਕ ਨਾਲ ਕੱਸ ਕੇ ਉਸ ਬੜੀ ਤੇਜ਼ੀ ਨਾਲ 5 7 10 ਭਾਂ ਭਾਂ ਬਿੱਲੀਆਂ ਕਰਕੇ ਮੈਨੂੰ ਖਿਲਾਰ ਦਿੱਤਾ ਮੈਂ ਡਿੱਗਦਾ ਡਿੱਗਦਾ ਮਸੀ ਬਚਿਆ ਉਸ ਮੇਰੀਆਂ ਤੱਤੀਆਂ ਤੱਤੀਆਂ ਜਾਪਦੀਆਂ ਗੱਲਾਂ ਨੂੰ ਦੋਹਾਂ ਤਲੀਆਂ ਵਿੱਚ ਘੁੱਟ ਕੇ ਮੇਰਾ ਮੱਥਾ ਤੇ ਵਾਲ ਚੁੰਮ ਲਏ ਹੌਲੀ ਹੌਲੀ ਉਸੋ ਕੱਪੜੇ ਲਾ ਕੇ ਮੇਰੇ ਕੱਪੜੇ ਪਾ ਕੇ ਮੈਨੂੰ ਅੱਗੇ ਵਰਗਾ ਬਣਾ ਦਿੱਤਾ ਬਾਬਰ ਜੀ ਖਾਣੇ ਵਿੱਚੋਂ ਦੁੱਧ ਦਾ ਨਿੱਕਾ ਚਾਂਦੀ ਦਾ ਗਲਾਸ ਤੇ ਇੱਕ ਛੋਟੀ ਚਾਂਦੀ ਦੀ ਰਕੇਬੀ ਵਿੱਚ ਅੰਗੂਰ ਲੈ ਕੇ ਉਸ ਮੇਰੇ ਅੱਗੇ ਲਿਆ ਰੱਖੇ ਮੈਂ ਪਹਿਲੇ ਦਿਨ ਮਾਂਗ ਮਾਪਿਆਂ ਦੀ ਆਗਿਆ ਦੇ ਵਿਰੁੱਧ ਸਭ ਕੁਝ ਖਾ ਪੀ ਗਿਆ ਇਸ਼ਨਾਨ ਕਮਰੇ ਵਿੱਚ ਮੇਰੇ ਹੱਥ ਤੇ ਨਾਲ ਮੂੰਹ ਵੀ ਧਵਾਇਆ ਗਿਆ ਬਰਫ਼ ਚਿੱਟੇ ਤੌਲੀਏ ਨਾਲ ਮੂੰਹ ਸਾਫ਼ ਕਰਕੇ ਮੈਂ ਬਾਹਰ ਨਿਕਲਿਆ ਰਾਧਾ ਮੇਰੇ ਮਗਰ ਸੀ ਹੋ ਮੈਨੂੰ ਸਰਦਾਰਾਂ ਦੀ ਕੁੜੀ ਵਾਂਗ ਇਹ ਕਹਿੰਦੀ ਜਾਪੀ ਸੀ ਕਿ ਕੱਲ ਫੇਰ ਵੀ ਖੇਡਣ ਆਉਣਾ ਏ ਤੇ ਮੈਂ ਤੁਹਾਨੂੰ ਬੜਾ ਸੋਹਣਾ ਨਾਚ ਨੱਚ ਕੇ ਦਿਖਾਵਾਂਗੀ ਬੂਹਿਆਂ ਬਾਹਰ ਮੀਂਹ ਵਸ ਰਿਹਾ ਸੀ ਤੇਜ਼ ਹਵਾ ਨਾਰੀਅਲ ਦੇ ਦਰਖਤਾਂ ਨੂੰ ਦੂਰਿਆਂ ਕਰਦਿਆਂ ਜਾਪੀ ਸੀ ਮੈਂ ਭੱਜਦਾ ਭੱਜਦਾ ਆਪਣੀ ਨੁਕਰ ਮੁੜ ਕੇ ਅੰਦਰ ਵੜਿਆ ਛਾਈ ਘਬराई ਹੋਈ ਉਡੀਕ ਰਹੀ ਸੀ ਮੈਨੂੰ ਪਿਆਰ ਨਾਲ ਆਪਣੇ ਨਾਲ ਘੁੱਟ ਕੇ ਓਪਰੇ ਗੁੱਸੇ ਨਾਲ ਉਸ ਪੁੱਛਿਆ ਕਿੱਥੇ ਰਿਆਂ ਵੇ ਨਾਚਰ ਮੈਂ ਮਾਪਿਆਂ ਤੇ ਕਿਤਾਬਾਂ ਦੀ ਸਿੱਖਿਆ ਦੇ ਉਲਟ ਪਹਿਲੀ ਵਾਰੀ ਝੂਠ ਬੋਲਦਿਆਂ ਉੱਤਰ ਦਿੱਤਾ ਅਵਿਨੇਂਦਰ ਦੇ ਘਰ ਉਸ ਨਵਾਂ ਮਸ਼ੀਨੀ ਲਾਟੂ ਆਂਦਾ ਹੈ ਚਾਈ ਜੀ ਚਾਈ ਸ਼ਾਂਤ ਹੋ ਗਈ ਦੂਸਰੇ ਦਿਨ ਮੇਰਾ ਸਕੂਲ ਵਿੱਚ ਬਿਲਕੁਲ ਦਿਲ ਨਾ ਲੱਗਾ। ਮਸੀ ਮਸੀ ਛੁੱਟੀ ਦੀ ਘੰਟੀ ਵੱਜੀ। ਵਿਪਨ ਨੇ ਆਪੇ ਤੁਰਨ ਵਾਲੀ ਮੋਟਰ ਬਸਤੇ ਵਿੱਚ ਪਾ ਕੇ ਆਂਦੀ ਹੋਈ ਸੀ। ਉਹ ਚਾਹੁੰਦਾ ਸੀ ਕਿ ਸੜਕ ਦੇ ਫੁੱਟਪਾਥਾਂ ਤੇ ਅਸੀਂ ਉਸ ਨੂੰ ਚਲਾ ਕੇ ਖੇਡੀਏ। ਪਰ ਮੈਂ ਅੱਜ ਉਸ ਨੂੰ ਸੁੱਕਾ ਜਵਾਬ ਦੇ ਦਿੱਤਾ। ਮੈਂ ਰਾਧਾ ਨਾਲ ਖੇਡਣਾ ਚਾਹੁੰਦਾ ਸਾਂ ਤੇ ਦੇਖਣਾ ਚਾਹੁੰਦਾ ਸਾਂ ਉਹ ਹੋਣ ਵਾਲਾ ਨਾਚ। ਮੈਂ ਘਰ ਜਾ ਕੇ ਦੁੱਧ ਪੀਣ ਦਾ ਬਹਾਨਾ ਘੜ ਸੁਣਾਇਆ। ਅਭਿਨੇਂਦਰ ਦੇ ਘਰ ਖੇਟਣ ਦਾ ਝੂਠ ਬੋਲ ਕੇ ਰਾਧਾ ਦੇ ਘਰ ਆਣ ਵੜਿਆ। ਰਾਧਾ ਅੱਗੇ ਹੀ ਖੜੀ ਉਡੀਕਦੀ ਸੀ। ਉਸਦੀ ਪੋਸ਼ਾਕ ਅੱਜ ਹੱਦ ਹੀ ਸੀ। ਮੈਂ ਕਦੇ ਕਿਸੇ ਧੀਮੀ ਨੂੰ ਇਹੋ ਜਹੀ ਸੋਹਣੀ ਸਾੜੀ ਤੇ ਸ਼ਿੰਗਾਰ ਵਿੱਚ ਨਹੀਂ ਸੀ ਦੇਖਿਆ। ਉਹ ਮੈਨੂੰ ਆਪਣੀ ਉਂਗਲ ਫੜਾ ਕੇ ਬਾਬਰਚੀ ਖਾਣੇ ਲੈ ਗਈ। ਇੱਕ ਆਸਨ ਤੇ ਮੈਨੂੰ ਬਿਠਾ ਕੇ ਉਹ ਆਪ ਪੁੰਜੇ ਬੈ ਗਈ। ਸਾਹਮਣੇ ਬੈ ਚਾਂਦੀ ਦੇ ਭਾਂਡਿਆਂ ਵਿੱਚ ਦੁੱਧ, ਮਲਾਈ, ਚੌਲ, ਇਥੋਂ ਤੱਕ ਕਿ ਫੁਲਕੇ, ਸਬਜ਼ੀ ਤੇ ਮੱਖਣ ਵੀ ਪੈ ਸਨ। ਮੇਰੀ ਨਾਂ ਨੁਕਰ ਦਾ ਕੋਈ ਖਿਆਲ ਨਾ ਕਰਦਿਆਂ ਉਸ ਚਮਚਿਆਂ ਤੇ ਬੁਰਕੀਆਂ ਨਾਲ ਮੈਨੂੰ ਖਵਾਉਣਾ ਸ਼ੁਰੂ ਕਰ ਦਿੱਤਾ। ਮੈਂ ਝੱਟ ਹੀ ਰੱਜ ਗਿਆ। ਰਾਧਾ ਨੇ ਇਸ਼ਨਾਨ ਕਮਰੇ ਵਿੱਚ ਮੇਰਾ ਮੂੰਹ ਹੱਥ ਸਾਫ਼ ਕਰਵਾਇਆ। ਅਸੀਂ ਵੱਖੀ ਵਾਲੇ ਕਮਰੇ ਵਿੱਚ ਬੜੇ ਅਗਰਬਤੀ ਨਾਲ ਕਮਰਾ ਮੈਕਿਆ ਹੋਇਆ ਸੀ ਸ਼ਿੰਗਾਰ ਟੇਬਲ ਤੇ ਇੱਕ ਚਾਂਦੀ ਦੀ ਥਾਲੀ ਵਿੱਚ ਸੇਰੇ ਫੁੱਲ ਤੇ ਘਿਓ ਦੇ ਅਣਜਗੇ ਦੀਵੇ ਸਨ ਮੇਰੇ ਦੇਖਦਿਆਂ ਦੇਖਦਿਆਂ ਸਾੜੀ ਦੇ ਲੜ ਵਾਲੇ ਚਾਬੀਆਂ ਦੇ ਗੁੱਛੇ ਵਿੱਚੋਂ ਇੱਕ ਚਾਬੀ ਚੁਣ ਕੇ ਵਾਰਡ ਰਾਬ ਖੁੱਲੀ ਗਈ ਉਸ ਵਿੱਚੋਂ ਇੱਕ ਨਵੀਂ ਪੀਲੀ ਰੇਸ਼ਮੀ ਧੋਤੀ ਕੱਟ ਕੇ ਰਾਧਾ ਨੇ ਪਲੰਗ ਤੇ ਰੱਖੀ ਇੱਕ ਕਿੱਲੀ ਤੋਂ ਮੋਰ ਦੇ ਖੰਭਾਂ ਦਾ ਇੱਕ ਮੁਕਟ ਲਾਉਂਦਿਆਂ ਰਾਧਾ ਨੇ ਕਿਹਾ "ਕ੍ਰਿਸ਼ਨ ਚੰਦਰ ਇਹ ਮੈਂ ਆਪਣੀ ਹੱਥੀ ਤੁਹਾਡੇ ਲਈ ਬਣਾਇਆ ਹੈ।" ਮੈਂ ਹਾਲੀ ਵੀ ਹੈਰਾਨ ਖੜਾ ਸਾਂ ਜਦ ਰਾਧਾ ਨੇ ਸ਼ਿੰਗਾਰ ਟੇਬਲ ਦੇ ਦਰਾਜ ਵਿੱਚੋਂ ਇੱਕ ਮੁਰਲੀ ਕੱਢ ਲਈ। ਦਸਾਂ ਮਿੰਟਾਂ ਦੇ ਅੰਦਰ ਧੋਤੀ, ਮੁਕਟ, ਸੇਰੇ ਤੇ ਬੰਸਰੀ ਨਾਲ ਸਜਾ ਕੇ ਮੈਨੂੰ ਕੱਲ ਵਾਂਗ ਖੜਾ ਕੀਤਾ ਗਿਆ। ਇੱਕ ਸੇਰਾ ਸਾਮਣੀ ਤਸਵੀਰ ਦੇ ਗਲ ਵੀ ਪਾਇਆ ਗਿਆ ਮੈਂ ਆਪਣੇ ਮੂੰਹ ਜਦ ਸਾਹਮਣੇ ਸ਼ੀਸ਼ੇ ਵਿੱਚ ਦੇਖਿਆ ਤਾਂ ਉਹ ਹੂਬੂ ਹੂ ਸਾਮਣੀ ਤਸਵੀਰ ਵਰਗਾ ਸੀ ਮੈਂ ਪੁੱਛਿਆ ਰਾਧਾ ਉਹ ਕਿਸ ਦੀ ਮੂਰਤ ਹੈ ਉਹ ਸੁਮਸਕਰਉਂਦਾ ਕਿਆ ਤੁਹਾਨੂੰ ਪਤਾ ਹੀ ਨਹੀਂ ਕ੍ਰਿਸ਼ਨ ਚੰਦਰ ਜੀ ਮੇਰੀ ਮੈਂ ਪੁੱਛਿਆ ਹਾਂ ਹਾਂ ਕ੍ਰਿਸ਼ਨ ਚੰਦਰ ਜੀ ਮਾਚਸ ਬਾਲਕੇ ਥਾਲੀ ਵਿਜਲੇ ਪੰਜੇ ਦੀਵੇ ਜਗਾਏ ਗਏ ਤੇ ਰਾਧਾ ਦੋਹਾਂ ਹੱਥਾਂ ਵਿੱਚ ਉਹਨਾਂ ਨੂੰ ਲੈ ਕੇ ਹਾਜ਼ਰ ਹੋਈ ਮੇਰੇ ਸਾਹਮਣੇ ਖੜੋ ਕੇ ਉਸ ਦੋਵੇਂ ਅੱਖਾਂ ਮੀਟ ਲਈਆਂ ਅੱਖਾਂ ਖੋਲ ਕੇ ਥਾਲੀ ਦੇ ਇੱਕ ਕੰਡੇ ਤੇ ਘੋਲੇ ਹੋਏ ਕੇਸਰ ਤੇ ਚੌਲਾਂ ਦਾ ਉਸ ਆਪਣੀ ਚੀਚੀ ਨਾਲ ਦੀ ਉਂਗਲ ਨਾਲ ਮੈਨੂੰ ਟਿੱਕਾ ਲਾ ਦਿੱਤਾ ਮੈਨੂੰ ਖਬਰੇ ਕੀ ਸੁੱਜੀ ਮੈਂ ਵੀ ਆਪਣੀ ਉਸੇ ਉਂਗਲੀ ਨਾਲ ਕੇਸਰ ਲਾ ਕੇ ਹੱਥ ਉਸ ਦੇ ਮੱਥੇ 'ਵਲ ਵਧਾਇਆ ਉਸ ਮੱਥਾ ਝੁਕਾ ਦਿੱਤਾ ਮੇਰੀ ਉਂਗਲ ਲੱਗਦਿਆਂ ਹੀ ਉਹ ਕੰਬੁੱਠੀ ਉਸ ਦੀ ਦੀਵਿਆਂ ਵਾਲੀ ਥਾਲੀ ਉਸ ਦੇ ਹੱਥਾਂ ਵਿੱਚ ਕੰਬੀ ਦੀਵਿਆਂ ਦੀਆਂ ਲਾਟਾਂ ਕੰਬੀਆਂ ਧੂਫ ਦਾ ਧੂਆਂ ਕੰਬਿਆ ਤੇ ਘੰਗੁਰੂਆਂ ਵਰਗੀ ਛਣਕ ਦੀ ਆਵਾਜ਼ ਖਬਰੇ ਕਿਵੇਂ ਉਸ ਦੇ ਪੈਰਾਂ ਵਿੱਚੋਂ ਕੰਬੀ ਇੱਕਦਮ ਉਹ ਆਪਣੀ ਥਾਂ ਤੋਂ ਹਿੱਲੀ ਤੇ ਇਉਂ ਅਗਾਂਹ ਵਧੀ ਜਿਵੇਂ ਤਿਲਕ ਕੇ ਡਿੱਗਣ ਲੱਗੀ ਹੋਵੇ ਪਰ ਝੱਟ ਹੀ ਉਹ ਸੰਭਲ ਗਈ ਹੌਲੀ ਹੌਲੀ ਉਸ ਦੇ ਤਿਲਕਣ ਤੇ ਸੰਭਲਣ ਦੀ ਚਾਲ ਵਧਦੀ ਗਈ ਮੈਂ ਸਮਝ ਗਿਆ ਕਿ ਨਾਚ ਸ਼ੁਰੂ ਹੈ ਉਸ ਦੇ ਲੱਕ ਝਕਾਉਣ ਨਾਲ ਉਸ ਦੇ ਖੁੱਲੇ ਵਾਲ ਧਰਤੀ ਨੂੰ ਸ਼ੋਹ ਜਾਂਦੇ ਸਨ ਉਹ ਹਵਾ ਦੀ ਪੁਤਲੀ ਲਹਿਰਾਂ ਵਾਂਗ ਦੂਰੀ ਹੋ ਜਾਂਦੀ ਸੀ ਚਾਲ ਤੇਜ਼ ਹੋਣੀ ਸ਼ੁਰੂ ਹੋਈ ਘੁੰਗਰੂਆਂ ਦੀ ਘੂਕਰ ਨਾਲ ਕਮਰੇ ਵਿੱਚ ਇੱਕ ਸੁਰਤਾ ਜੀ ਛਾ ਗਈ ਚਾਲ ਹੋਰ ਤੇਜ਼ ਹੋ ਗਈ ਜਾਗਦਿਆਂ ਜੋਤਾਂ ਦਾ ਇੱਕ ਚੱਕਰ ਮੇਰੇ ਦਿਵਾਲੇ ਵੱਜ ਗਿਆ ਮੇਰੀਆਂ ਅੱਖਾਂ ਅੱਗੇ ਭੰਬਰ ਤਾਰੇ ਉੱਡਣ ਲੱਗ ਪਏ ਮੇਰੇ ਦਿਵਾਲੇ ਕਈ ਰਾਧਾ ਦਿਸਣ ਲੱਗ ਪਈਆਂ ਮੇਰੀ ਆਪਣੀ ਸ਼ਕਲ ਦੇ ਕਈ ਮੁੰਡੇ ਮੇਰੀ ਹੁਣ ਦੀ ਪਛਾਣ ਵਿੱਚ ਉਹਨਾਂ ਨਾਲ ਸਨ ਮੇਰੇ ਉੱਤੇ ਮੇਰਾ ਆਪਣਾ ਕਾਬੂ ਘਟ ਮਲੂਮ ਹੁੰਦਾ ਸੀ ਇੰਉ ਮਲੂਮ ਹੋਣ ਲੱਗਾ ਜਿਵੇਂ ਕਿਸੇ ਨੇ ਮੇਰੀਆਂ ਉਂਗਲਾਂ ਮੁਰਲੀ ਦੀਆਂ ਛੇਕਾਂ ਤੇ ਬਦੋ ਬਦੀ ਰੱਖ ਦਿੱਤੀਆਂ ਹਨ ਮੈਂ ਵੱਡੇ ਸ਼ੇਕ ਤੇ ਹੇਠਲਾ ਬੋਲ ਰੱਖ ਕੇ ਫੂਕ ਮਾਰੀ ਮੇਰੀਆਂ ਨਿੱਕੀਆਂ ਨਿੱਕੀਆਂ ਉਂਗਲਾਂ ਖਬਰੇ ਕਿਦਾਂ ਓਨਾ ਸ਼ੇਕਾਂ ਤੇ ਨਾਚ ਕਰਨ ਲੱਗ ਪਈਆਂ ਮੈਂ ਕਦੇ ਬੰਸਰੀ ਨਹੀਂ ਵਜਾਈ ਸੀ ਤੇ ਨਾ ਹੀ ਹੁਣ ਕੋਈ ਸਾਜ਼ ਵਜਾ ਸਕਦਾ ਹਾਂ ਪਰ ਉਸ ਵੇਲੇ ਬੰਸਰੀ ਪਤਾ ਨਹੀਂ ਕਿਵੇਂ ਵੱਜ ਪਈ ਹੌਲੀ ਹੌਲੀ ਮੇਰੀਆਂ ਉਂਗਲਾਂ ਢੱਲੀਆਂ ਪੈਣੀਆਂ ਸ਼ੁਰੂ ਹੋ ਗਈਆਂ ਨਾਚ ਦੀ ਚਾਲ ਘੜਦੀ ਘੜਦੀ ਘਟ ਗਈ ਰਾਦਾ ਇੱਕ ਰਹਿ ਗਈ ਮੈਂ ਇੱਕ ਰਹਿ ਗਿਆ ਕਮਰੇ ਵਿੱਚ ਕਬਰ ਵਰਗੀ ਚੁੱਪ ਛਾ ਗਈ ਰਾਦਾ ਸ਼ਰਾਬੀਆਂ ਵਾਂਗ ਖੁਲਹਾਰੇ ਖਾ ਰਹੀ ਸੀ ਪਰ ਦੀਵਿਆਂ ਵਾਲੀ ਥਾਲੀ ਨੂੰ ਨਹੀਂ ਸੀ ਡਿਗਣ ਦਿੰਦੀ ਮੈਂ ਆਪਣੀ ਥਾਂ ਛੱਡ ਕੇ ਅਗਾਹ ਵਧਿਆ ਥਾਲੀ ਉਸ ਦੇ ਹੱਥੋਂ ਫੜ ਕੇ ਸ਼ਿੰਗਾਰ ਟੇਬਲ ਤੇ ਰੱਖਣ ਦੀ ਦੇਰ ਸੀ ਕਿਓਕੜਾ ਮੰ ਕਰਕੇ ਭੂਜੇ ਡਿੱਗ ਪਈ ਮੋਰਲੀ ਮੰਜੇ ਤੇ ਸੁੱਟ ਕੇ ਮੈਂ ਉਸ ਨੂੰ ਸੰਭਿਆ ਪਤਾ ਨਹੀਂ ਉਦੋਂ ਮੇਰੇ ਵਿੱਚ ਇੰਨਾ ਬਲ ਕਿੱਥੋਂ ਆ ਗਿਆ ਸੀ ਮੈਂ ਹਰ ਹਾਲਤ ਵਿੱਚ ਆਪਣੇ ਆਪ ਨੂੰ ਪੂਰਾ ਆਦਮੀ ਸਮਝਦਾ ਸਾਂ ਆਪਣੀ ਧੋਤੀ ਦੇ ਪੱਲੇ ਨਾਲ ਮੈਂ ਉਸ ਨੂੰ ਪੱਖੀ ਕਰਕੇ ਪੂਰੀ ਹੋਸ਼ ਵਿੱਚ ਆਂਦਾ ਉਸ ਉੱਟ ਕੇ ਮੇਰੀ ਗੱਲ ਚੁੰਮੀ ਕੰਬਣੀਆਂ ਦਾ ਹੜ ਮੇਰੀ ਨਸ ਨਸ ਵਿੱਚ ਫਿਰ ਪਿਆ ਮੈਂ ਨੀਂਬੇਹੋਸ਼ੀ ਦੀ ਹਾਲਤ ਵਿੱਚ ਉਸ ਨੂੰ ਆਪਣੀ ਗਲ ਪੱਕੜੀ ਵਿੱਚ ਲੈ ਲਿਆ ਉਹ ਫਿਰ ਵੀ ਕੰਬੀ ਤੇ ਇੱਕ ਵਾਰੀ ਆਪਣੀਆਂ ਬਾਹਾਂ ਨਾਲ ਮੈਨੂੰ ਘੁੱਟ ਕੇ ਮੇਰੀਆਂ ਬਾਹਾਂ ਵਿੱਚ ਆਪਣੇ ਆਪ ਨੂੰ ਨਿਸਲ ਛੁੱਟ ਦਿੱਤਾ ਮੈਂ ਉਸ ਦਾ ਮੱਥਾ ਚੁੰਮਿਆ ਵਾਲ ਚੁੰਮੇ ਪਰ ਉਹ ਨਿਸਲ ਪਈ ਸੀ ਮੈਂ ਉਸ ਦੇ ਚਿਹਰੇ ਵੱਲ ਦੇਖਣ ਲੱਗ ਪਿਆ ਕੁਝ ਚਿਰ ਮਗਰੋਂ ਉਸ ਆਪਣੀਆਂ ਨੀਂਦ ਬੇਹੁਸ਼ ਅੱਖਾਂ ਖੋਲੀਆਂ ਤੇ ਚੱਟ ਹੀ ਬੰਦ ਕਰ ਲਈਆਂ ਅਚਾਨਕ ਬੂਹਾ ਖੜਕਿਆ ਅਸੀਂ ਉੱਠ ਘੜੂਤੀ ਕੋਈ ਆਵਾਜ਼ ਨਾ ਆਈ ਮੈਂ ਫੇਰ ਪਹਿਲਾ ਕ੍ਰਿਸ਼ਨ ਬਣਾਇਆ ਗਿਆ ਕਾਫੀ ਦੇਰ ਹੋ ਗਈ ਸੀ ਜਦ ਮੈਂ ਆਪਣੇ ਘਰ ਪਹੁੰਚਿਆ ਡਾਕਟਰ ਨੂੰ ਦਿਖਾਇਆ ਗਿਆ ਉਸ ਦੱਸਿਆ ਕਿ ਮੇਰੀ ਸਿਹਤ ਬਿਲਕੁਲ ਠੀਕ ਹੈ ਭੁੱਖ ਕਿਉਂ ਨਹੀਂ ਲੱਗਦੀ ਇਸ ਨੂੰ ਮੇਰੇ ਪਿਤਾ ਜੀ ਨੇ ਡਾਕਟਰ ਤੋਂ ਪੁੱਛਿਆ ਹਾਜਮਾ ਤਾਂਦਰੁਸਤ ਹੈ ਡਾਕਟਰ ਨੇ ਜਵਾਬ ਦਿੱਤਾ ਸਕੂਲ ਦੇ ਇਮਤਿਹਾਨ ਦੀ ਰਿਪੋਰਟ ਚੰਗੀ ਸੀ ਪਰ ਫਿਰ ਵੀ ਮੇਰੀ ਨਿਗਰਾਨੀ ਰੱਖੀ ਜਾਣ ਲੱਗੀ ਮੈਂ ਰੋਜ਼ ਰਾਧਾ ਦੇ ਜਾਂਦਾ ਸਾਂ ਇਸ ਦਾ ਕਦੇ ਕਿਸੇ ਨੂੰ ਸ਼ੱਕ ਵੀ ਨਹੀਂ ਸੀ ਪਰ ਮੇਰੀ ਛਾਈ ਜੀ ਜਿਨ੍ਹਾਂ ਨੂੰ ਮੇਰੀ ਰਾਤ ਦੀ ਰੋਟੀ ਰੋਜ਼ ਨਾ ਖਾਣ ਦਾ ਫਿਕਰ ਲੱਗਿਆ ਰਹਿੰਦਾ ਖੂਫੀਆ ਪੁਲਸ ਵਾਂਗ ਮੇਰੇ ਮਗਰ ਲੱਗ ਗਏ ਇੱਕ ਦਿਨ ਜਦ ਮੈਂ ਰਾਧਾਵਾਲ ਗਿਆ ਤਾਂ ਉਹ ਦੱਬੇ ਪੈਰੀ ਲੋਕ ਲੋਕ ਕੇ ਮੇਰੇ ਪਿੱਛੇ ਗਏ ਬੂਹਾ ਅੰਦਰੋਂ ਬੰਦ ਹੋ ਜਾਣ ਦੀ ਹਾਲਤ ਵਿੱਚ ਉਹ ਅੰਦਰ ਨਾ ਆ ਸਕیں ਬਾਹਰ ਬੂਹੇ ਨਾਲ ਕੰਨ ਲਾ ਕੇ ਖਬਰੇ ਕਿੰਨਾ ਚਿਰ ਖੜੇ ਰਹੇ ਹੋਣਗੇ ਨਾਚ ਮੁੱਕਣ ਤੋਂ ਮਗਰੋਂ ਸਾਨੂੰ ਉਹਨਾਂ ਦੀਆਂ ਤੇਜ਼ ਆਵਾਜ਼ਾਂ ਸੁਣਾਈ ਦਿੱਤੀਆਂ ਉਹ ਉੱਚੀ ਉੱਚੀ ਗੈਰੇ ਸਨ ਰਾਮ ਪਿਆਰੀ ਰਾਮ ਪਿਆਰੀ ਮੈਂ ਤਾਂ ਡਰ ਗਿਆ ਪਰ ਰਾਦਾ ਨੇ ਉਹ ਕੱਪੜੇ ਛੇਤੀ ਹੀ ਲਾ ਦਿੱਤੇ ਤੇ ਮੇਰੇ ਵਾਲੇ ਪਾ ਦਿੱਤੇ ਮੂੰਹ ਹੱਥ ਆਵਾਜ਼ਾਂ ਦੀ ਬਾਛੜ ਵਿੱਚ ਹੀ ਧਵਾ ਦਿੱਤੀ ਗਏ ਮੈਨੂੰ ਫੇਰ ਉਸੇ ਅੰਦਰ ਲੁਕਾ ਕੇ ਉਹ ਬਾਹਰ ਨਿਕਲੀ ਤੇ ਬੂਹਾ ਖੋਲ ਕੇ ਮੇਰੀ ਚਾਹੀ ਜੀ ਨੂੰ ਪੁੱਛਿਆ ਕੀ ਕੀ ਗੱਲ ਹੈ ਚਾਈ ਨੇ ਗੁੱਸੇ ਭਰੀਆਂ ਅੱਖਾਂ ਨਾਲ ਪੁੱਛਿਆ ਕ੍ਰਿਸ਼ਨ ਕਿੱਥੇ ਹੈ ਰਾਧਾ ਨੇ ਆਖਿਆ ਇੱਥੇ ਕਿਤੇ ਹੋਵੇਗਾ ਮੈਂ ਆਪ ਅੰਦਰ ਵੜਦਾ ਦੇਖਿਆ ਹੈ ਚਾਈ ਨੇ ਕੜਕ ਕੇ ਕਿਹਾ ਮੈਂ ਅੰਦਰ ਦੇਖਦੀ ਹਾਂ ਰਾਧਾ ਨੇ ਬੜੀ ਸ਼ਾਂਤੀ ਨਾਲ ਕਿਹਾ ਮੇਰੇ ਸੁੱਤਿਆਂ-ਸੁੱਤਿਆਂ ਕਈ ਵਾਰੀ ਅੰਦਰ ਦਾ ਬੂਹਾ ਅੜਾ ਕੇ ਇਕੱਲਾ ਖੇਡਦਾ ਰਹਿੰਦਾ ਹੈ ਅੰਦਰ ਆ ਕੇ ਉਸ ਮੈਨੂੰ ਬਾਹਾਂ ਤੋਂ ਫੜ ਲਿਆ ਮੈਂ ਡਰ ਨਾਲ ਮੈਂ ਤਾਣਿਆਂ ਵਾਂਗ ਕੰਬ ਰਿਹਾ ਸਾਂ ਰਾਧਾ ਨੇ ਹੌਲੀ ਜਹੀ ਕਿਹਾ ਡਰੋ ਨਾ ਮੇਰੇ ਕ੍ਰਿਸ਼ਨ ਮੈਂ ਹੌਸਲਾ ਕਰਕੇ ਉਸੇ ਤਰ੍ਹਾਂ ਤ੍ਰੀਕ ਦਾ ਉਸ ਨਾਲ ਬਾਹਰ ਆਂਦਾ ਗਿਆ ਮੇਰੀ ਬਾਹ ਛਾਈ ਜੀ ਨੂੰ ਫੜਾਉਂਦਿਆ ਉਹ ਸਾਖਿਆ ਆ ਲਓ ਫੜੋ ਆਪਣੇ ਮੱਖਣ ਚੋਰ ਅੰਦਰਲੇ ਕਮਰੇ ਵਿੱਚ ਲੁਕਿਆ ਹੋਇਆ ਸੀ ਮੇਰੀ ਛਾਈ ਮੈਨੂੰ ਛੱਡ ਕੇ ਅੰਦਰ ਵੜ ਗਈ ਵੱਖੀ ਵਾਲੇ ਕਮਰੇ ਵਿੱਚ ਖਿਲਰੀਆਂ ਚੀਜ਼ਾਂ ਤੇ ਜਗਦੀਆਂ ਜੁੱਤਾਂ ਦੇਖ ਕੇ ਉਸ ਉੱਚੀ ਜਾਈ ਹੂੰ ਹੂੰ ਕੀਤਾ ਦੇ ਇੱਕ ਸ਼ੱਕਪਰੀ ਨਜ਼ਰ ਰਾਧਾ ਤੇ ਸੁੱਟ ਕੇ ਬੜੀ ਆਕੜ ਨਾਲ ਮੁੜਾਈ ਆਉਂਦਿਆਂ ਹੀ ਮੈਨੂੰ ਪੈਣੀਆਂ ਸ਼ੁਰੂ ਹੋ ਗਈਆਂ ਰਾਧਾ ਛਡਾਉਣ ਵਾਸਤੇ ਬਾਹਰ ਆਈ ਪਰ ਫਿਰ ਅੰਦਰ ਮੁੜ ਗਈ ਫਿਰ ਆਈ ਫਿਰ ਮੁੜ ਗਈ ਮੇਰੀ ਗੱਲ ਦੇ ਚਪੇੜ ਪੈਂਦਿਆਂ ਹੀ ਉਹ ਇਕੱਠੀ ਹੋ ਜਾਂਦੀ ਸੀ ਕਮਰੇ ਵਿੱਚ ਮੈਨੂੰ ਡਾਕ ਕੇ ਛਾਈ ਜੀ ਪਿਤਾ ਜੀ ਨੂੰ ਉਡੀਕਦੇ ਰਹੇ ਮੈਂ ਜਾਣ ਕੇ ਘੁੜਾਣੇ ਮਾਰਨ ਲੱਗ ਪਿਆ ਬੜੇ ਪ੍ਰੇਮ ਨਾਲ ਛਾਈ ਜੀ ਨੇ ਪਿਤਾ ਜੀ ਨੂੰ ਰੋਟੀ ਖਵਾਈ ਰੋਟੀ ਖਾ ਕੇ ਕੁਝ ਚਿਰ ਬਰਾਂਡੇ ਵਿੱਚ ਟੈਲਣ ਮਗਰੋਂ ਪਿਤਾ ਜੀ ਆਪਣੇ ਪਲੰਗ ਤੇ ਆ ਲੇਟੇ ਛਾਈ ਜੀ ਨੇ ਵੀ ਬਾਕੀ ਦੇ ਕੰਮ ਖਤਮ ਕਰਕੇ ਆਪਣੀ ਮੰਜੀ ਮੱਲੀ ਕੁਝ ਚਿਰ ਮਗਰੋਂ ਛਾਈ ਜੀ ਨੇ ਹੌਲੀ ਜੀ ਕਿਹਾ ਏ ਜੀ ਜਾਗਦੇ ਹੋ ਪਿਤਾ ਜੀ ਨੇ ਪਾਸਾ ਮੋੜ ਕੇ ਕਿਹਾ ਆਹੋ ਮੈਂ ਇੱਕ ਗੱਲ ਕਰਨੀ ਸੀ ਚਾਈ ਜੀ ਨੇ ਇਸ ਲਹਿਜੇ ਵਿੱਚ ਕਿਹਾ ਜਿਵੇਂ ਗੱਲ ਬੜੀ ਜ਼ਰੂਰੀ ਹੋਵੇ ਕੀ ਗੱਲ ਹੈ ਚਾਈ ਜੀ ਨੇ ਅੱਜ ਜੋ ਕੁਝ ਦੇਖਿਆ ਸੁਣਿਆ ਸੀ ਆਖ ਸੁਣਾਇਆ ਤੇ ਅੰਤ ਵਿੱਚ ਕਿਹਾ ਖਬਰੇ ਕੀ ਕਰਦੀ ਰਹਿੰਦੀ ਹੈ ਬਗਾਲਣ ਜਾਦੂਗਰਨੀ ਮੇਰੇ ਲਾਲ ਨੂੰ ਅੰਦਰ ਬਾੜ ਕੇ ਪਿਤਾ ਜੀ ਨੇ ਉੱਤਰ ਦਿੱਤਾ ਸ਼ਦੈ ਨਾ ਬਣਿਆ ਕਰ ਸੋਤਾ ਚਾਈ ਜੀ ਦੇ ਬਹੁਤਾ ਜ਼ੋਰ ਦੇਣ ਤੇ ਪਿਤਾ ਜੀ ਨੇ ਆਖਿਆ ਅੱਛਾ ਮਿਲਾਂਗੇ ਬੁੱਢੇ ਨੂੰ ਸਵੇਰੇ ਦੂਸਰੇ ਦਿਨ ਜਦੋਂ ਮੈਂ ਸਕੂਲੋਂ ਮੁੜਿਆ ਮੈਂ ਆਪਣੇ ਘਰ ਜਾਣ ਦੀ ਥਾਂ ਪਹਿਲੋਂ ਹੀ ਰਾਧਾ ਦੇ ਘਰ ਵੱਲ ਮੁੜਿਆ ਬੂਹਾ ਚੌੜ ਚਪਟ ਖੁੱਲਾ ਸੀ ਅੰਦਰ ਕੋਈ ਸਮਾਨ ਨਹੀਂ ਸੀ ਮੈਂ ਅੱਖਾਂ ਮਲ ਕੇ ਗੌਣਾ ਤੱਕਿਆ ਫਿਰ ਵੀ ਨਹੀਂ ਸੀ ਮੈਂ ਨਾਲ ਦੇ ਕਮਰੇ ਵਿੱਚ ਗਿਆ ਉੱਥੇ ਵੀ ਕੋਈ ਨਹੀਂ ਸੀ ਮੈਨੂੰ ਇਦਾਂ ਪ੍ਰਤੀਤ ਹੋਣ ਲੱਗਾ ਜਿਵੇਂ ਮੇਰੇ ਸਰੀਰ ਨਾਲੋਂ ਕੋਈ ਅੰਗ ਕੱਟ ਲਿਆ ਗਿਆ ਹੋਵੇ ਮੈਂ ਬਸਤੇ ਸਮੇਤ ਕਮਰੇ ਦੀ ਇੱਕ ਨੁੱਕਰ ਵਿੱਚ ਧਸ ਗਿਆ ਇਦਾਂ ਮਲੂਮ ਹੁੰਦਾ ਸੀ ਜਿਵੇਂ ਮੈਂ ਪਤਾਲ ਵੱਲ ਜਾ ਰਿਹਾ ਹਾਂ ਅਚਾਨਕ ਕਿਸੇ ਮੇਰੀ ਬਾਹ ਆਣ ਪਕੜੀ ਪਹਿਲੋਂ ਮੈਂ ਸਮਝਿਆ ਰਾਧਾ ਹੋਵੇਗੀ ਪਰ ਬਾਹ ਬੜੇ ਜ਼ੋਰ ਦੀ ਫੜੀ ਗਈ ਸੀ ਮੈਂ ਉਤਾਹ ਤੱਕਿਆ ਝਾਈ ਸੀ ਮੈਂ ਰੋ ਰਿਆ ਸਾਂ ਤੇ ਝਾਈ ਮੈਨੂੰ ਧੂਕੇ ਆਪਣੇ ਪਾਸੇ ਲਿਜਾ ਰਹੀ ਸੀ